ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਬੈਠੋ ਭਾਜੀ, ਬੈਠੋ ਬੈਠੋ।
ਭਾਜੀ, ਰਿਸ਼ਤੇ ਤੁਸੀਂ ਕਰਵਾਉਂਦੇ ਹੋ?
ਆ, ਤੈਨੂੰ ਉਹ ਮੇਰੇ ਤੋਂ ਬਿਨਾਂ ਕੋਈ ਹੋਰ ਦਿਸ ਰਿਹਾ ਜੀ?
ਨਹੀਂ ਜੀ।
ਓਏ ਆਪਾਂ ਹੀ ਕਰਾਉਣੇ ਵੀਰ ਜੀ।
ਠੀਕ ਹੈ ਠੀਕ ਹੈ ਭਾਜੀ, ਰਿਸ਼ਤਾ ਕਰਵਾਉਣਾ ਸੀ।
ਦਿਲਾਂ ਨੂੰ ਦਿਲਾਂ ਨਾਲ ਜੋੜ ਦਿਆਂਗੇ, ਵਗਦੇ ਪਾਣੀ 'ਚ ਨਾਰੀਅਲ ਰੋੜ ਦਿਆਂਗੇ।
ਕਿਆ ਬਾਤ ਹੈ ਜੀ।
ਸੁਣ ਲੈ ਵੀਰੇ, ਹਜੇ ਹੋਰ। ਮੱਥੇ ਤੇ ਸਿਹਰਾ ਲਮਕਾ ਦਾਂਗੇ, ਚੜ੍ਹਦੇ ਸਿਆਲ ਤੇਰੇ ਵਿਹੜੇ 'ਚ ਚੰਦ ਜਸ਼ਨ ਕਰ।
ਕਿਆ ਬਾਤ ਹੈ ਬਾਈ ਜੀ, ਬੜੀ ਸੋਹਣੀ ਸ਼ਾਇਰੀ ਕਰਦੇ ਹੋ ਤੁਸੀਂ ਜੀ।
Thank you ਵੀਰੇ। ਆਪਣਾ ਵੈਸੇ ਨਾਲ ਠੇਕੇਦਾਰੀ ਦਾ ਵੀ, ਆਟਾ ਚੱਕੀ ਵੀ ਆਪਣੀ, ਆਪਾਂ ਨਰਸਰੀ ਦਾ ਕੰਮ ਵੀ ਕਰਦੇ ਹਾਂ ਤੇ ਆਪਾਂ ਬਦ ਹਾਜ਼ਮੀ ਦਾ ਚੂਰਨ ਵੀ ਵੇਚਦੇ ਹਾਂ।
ਆਹੋ ਭਾਈ, ਤੁਸੀਂ ਤਾਂ ਅੰਬਾਨੀ ਨੂੰ ਮਾਰ ਪਾਈ ਜਾ ਰਹੇ ਹੋ।
ਕਰਨੇ ਪੈਂਦੇ ਨੇ ਵੀਰੇ, ਕੰਮ ਨਾਲ ਕਰਨੇ ਪੈਂਦੇ ਨੇ।
ਕਿਆ ਬਾਤ ਹੈ ਜੀ।
ਇੱਕ ਮਿੰਟ। ਹੈਲੋ,
ਹੈਲੋ, ਰੰਗੀਲਾ ਸਾਹਿਬ ਬੋਲਦੇ ਹੋ?
ਹਾਂਜੀ,
ਤੁਹਾਡੀ ਇੱਕ ਐਡ ਦੇਖੀ ਸੀ ਮੈਂ, ਰਿਸ਼ਤੇ ਰਿਸ਼ਤੇ।
ਆਪਾਂ ਰੰਗੀਲੇ ਬੰਦੇ ਆ ਵੀਰੇ, ਆਪਾਂ ਰੰਗੀਲੀਆਂ ਆਈਟਮਾਂ ਦਿੰਦੇ ਆ। ਹਾਂਜੀ, ਆਪਾਂ ਹੀ ਰਿਸ਼ਤੇ ਕਰਾਉਂਦੇ ਆ।
ਅੱਛਾ ਅੱਛਾ, ਭਾਜੀ ਤੁਹਾਨੂੰ ਮਿਲਣਾ ਸੀਗਾ।
ਹਾਂ, ਅੱਜ ਤਾਂ ਮੈਂ ਬਿਜ਼ੀ ਹਾਂ ਜੀ, ਤੁਸੀਂ ਕੱਲ੍ਹ ਆਇਓ।
ਭਾਜੀ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਤੁਸੀਂ ਮੈਨੂੰ ਐਡਰੈਸ ਭੇਜੋ, ਮੈਂ ਅੱਜ ਹੀ ਆ ਗਿਆ ਤੁਹਾਡੇ ਕੋਲੇ।
ਜ਼ਿਆਦਾ ਹੀ ਤੱਤੇ ਲੱਗਦੇ ਹੋ, ਜ਼ਿਆਦਾ ਹੀ ਤੱਤੇ ਲੱਗਦੇ ਹੋ।
ਭਾਜੀ ਕੱਢੋ ਟਾਈਮ ਥੋੜਾ ਜਿਹਾ।
ਇੱਦਾਂ ਕਰੋ ਫਿਰ, ਮੈਂ ਤੁਹਾਨੂੰ ਲੋਕੇਸ਼ਨ ਭੇਜਦਾ, ਤੁਸੀਂ ਪਹੁੰਚੋ ਫਿਰ।
ਆ ਗਿਆ ਭਾਜੀ, ਆ ਗਿਆ ਮੈਂ, ਬਸ ਤੁਸੀਂ ਫੋਨ ਰੱਖੋ ਤੇ ਮੈਂ ਆ ਗਿਆ। ਕੈਸੀ ਜਗ੍ਹਾ 'ਚ ਆਫਿਸ ਲਿਆਇਆ ਨਹੀਂ, ਦੋ ਘੰਟੇ ਹੋ ਗਏ ਮੈਨੂੰ ਲੱਭਦੇ ਫਿਰਦੇ ਨੂੰ। ਓਏ ਆਹ ਲੱਗਦਾ ਹੱਦ ਹੋ ਗਈ, ਨਾ ਕੋਈ ਰਿਸ਼ਤੇ ਹੀ ਰਿਸ਼ਤੇ ਵਾਲਾ ਬੋਰਡ, ਨਾ ਕੋਈ ਐਡ।
ਹੋਰ ਦੱਸੋ ਜੀ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ।
ਮੇਨ ਬੰਦਾ ਕੌਣ ਆ ਇੱਥੇ?
ਮੈਂ ਹੀ ਹਾਂ ਜੀ, ਬੈਠੋ ਬੈਠੋ।
ਸ਼ਕਲ ਤੋਂ ਤਾਂ ਲੱਗਦਾ ਨਹੀਂ।
ਕੀ ਮਤਲਬ ਜੀ ਤੁਹਾਡਾ?
ਉਹ ਮਤਲਬ ਕੁਝ ਨਹੀਂ, ਕਾਕਾ ਪਾਣੀ ਪਿਲਾ।
ਬਾਈ ਕੀ ਗੱਲਾਂ ਕਰੀ ਜਾਂਦੇ ਹੋ? ਮੈਂ ਤੁਹਾਨੂੰ ਪਾਣੀ ਪਿਲਾਉਣ ਲੱਗਦਾ। ਬਾਈ, ਮੈਂ ਰਿਸ਼ਤੇ ਕਰਵਾਉਣ ਆਇਆ।
ਹੱਦ ਹੈ ਯਾਰ, ਜਿਹੜਾ ਰਿਸ਼ਤਾ ਕਰਾਉਣ ਆਇਆ ਉਹ ਇੰਨਾ ਸਮਾਰਟ ਆ। ਤੇ ਭਾਈ ਤੁਸੀਂ ਰਿਸ਼ਤੇ ਕਰਾਉਂਦੇ ਹੋ?
ਹਾਂਜੀ, ਮੈਂ ਹੀ ਆ ਰੰਗੀਲਾ ਰਿਸ਼ਤਿਆਂ ਵਾਲਾ।
ਮੈਨੂੰ ਲੱਗਿਆ ਸੀ, ਮੈਨੂੰ ਲੱਗਿਆ ਸੀ, ਮੈਂ ਕਿਹਾ ਵੀ ਬੰਦਾ ਡਿਫਰੈਂਟ ਤਰੀਕੇ ਦਾ ਹੋਊਗਾ ਹਨਾ। ਭਾਜੀ ਕੈਸੀ ਕਸੂਤੀ ਜਗ੍ਹਾ ਤੇ ਆ ਕੇ ਆਫਿਸ ਬਣਾਇਆ ਤੁਸੀਂ, ਗੂਗਲ ਮੈਪ ਵੀ ਭੰਬਲ ਭੂਸੇ 'ਚ ਪੈ ਗਿਆ।
ਸਿਕਿਉਰਿਟੀ ਰੀਜ਼ਨ ਕਰਕੇ ਵੀਰ ਜੀ।
ਓਹੋ, ਭਾਜੀ ਤੁਸੀਂ ਸਿਕਿਉਰਿਟੀ ਰੀਜ਼ਨ ਤਾਂ ਐਂ ਗੱਲ ਕਰਦੇ ਹੋ ਵੀ ਜਿਵੇਂ ਸੀਐਮ ਨੇ ਰਿਸ਼ਤਾ ਕਰਾਉਣਾ ਹੁੰਦਾ ਆ। ਸੌਰੀ, ਪਰ ਉਹਨਾਂ ਦਾ ਤਾਂ ਹੋ ਹੀ ਗਏ ਰਿਸ਼ਤੇ, ਮੈਨੂੰ ਲੱਗਦਾ ਉਹਨਾਂ ਦੇ ਸਾਰੀ ਟੀਮ ਦੇ ਹੀ ਰਿਸ਼ਤੇ ਹੋ ਗਏ ਨਾ, ਵਿਆਹ ਹੀ ਹੋ ਗਏ। ਚਲੋ ਕੋਈ ਨਹੀਂ, ਸਾਡੇ ਵਰਗੇ ਆਮ ਬੰਦੇ ਰਹਿ ਗਏ। ਅਹ ਭਾਜੀ ਦੇਖੋ, ਕੋਈ ਕਰਾ ਦੋਗੇ ਤੁਸੀਂ?
ਨਹੀਂ ਨਹੀਂ ਮੇਰਾ
ਇੱਕ ਮਿੰਟ ਪੱਕਾ ਮੇ- ਮੇਰਾ ਭਾਜੀ
ਨਹੀਂ ਨਹੀਂ ਪਹਿਲਾਂ ਮੈਂ ਦੇਖੋ ਗੱਲ ਪਹਿਲਾਂ ਤੁਸੀਂ ਮੇਰਾ ਕਰਾਉਂਗੇ ਨਾ।
ਯਾਰ, ਮੈਂ ਤੇਰਾ ਮੇਰਾ।
ਓਹੋ ਛੱਡੋ ਵੀਰ ਜੀ, ਦੋਨਾਂ ਦੇ ਕਰਾ ਦਿਆਂਗੇ, ਇਕੱਠੇ ਕਰਾ ਦਿਆਂਗੇ। ਆਪਾਂ ਤਾਂ ਵਰਲਡ ਵਾਈਡ ਰਿਸ਼ਤੇ ਕਰਾਤੇ ਆ, ਜੰਗਲਾਂ 'ਚ ਰਿਸ਼ਤੇ ਕਰਾਤੇ ਆ। ਬੰਦਾ ਤਾਂ ਨਚੀਜ਼ ਚੀਜ਼ ਹੈ, ਆਪਣੀ ਤਾਂ ਸਲਮਾਨ ਦੀ ਵੀ ਗੱਲ ਚੱਲ ਰਹੀ ਹੈ। ਤੁਹਾਡੇ ਤੋਂ ਦਸ ਦਿਨ ਪਹਿਲਾਂ ਜਾਂ ਮਗਰੋਂ ਉਹਦਾ ਵਿਆਹ ਕਰ ਦਿਆਂਗੇ, ਪਰ ਮੈਂ ਤੁਹਾਨੂੰ ਰੈਫਰੈਂਸ ਦਊਂਗਾ, ਪਹਿਲਾਂ ਤੁਹਾਡਾ ਕਰਾਵਾਂਗੇ, ਉਹਦਾ ਹਜੇ ਸਰਦਾ।
ਅੱਛਾ,
ਵੀਰ ਜੀ ਰਿਸ਼ਤੇ ਕਰਾਉਣ 'ਚ ਲੇਟ ਨਹੀਂ ਹੋਗੇ ਤੁਸੀਂ ਲੱਗਦੇ?
ਘਰ ਦੀਆਂ ਮਜਬੂਰੀਆਂ ਨੇ ਥੋੜਾ ਜਿਹਾ ਲੇਟ ਕਰਤਾ। ਅਹ, ਜੇ ਤੁਸੀਂ ਮੈਨੇਜ ਕਰ ਸਕਦੇ ਹੋ ਤਾਂ।
ਹੋਏ ਤਾਂ ਤੁਸੀਂ ਖਾਸੇ ਲੇਟ ਹੀ ਹੋ, ਥੋੜੇ ਨਹੀਂ ਹੋਏ, ਪਰ ਕੋਈ ਨਹੀਂ, ਤੁਸੀਂ ਸਾਡੇ ਕੋਲ ਆ ਗਏ ਹੋ, ਰਿਸ਼ਤਾ ਕਰਾ ਦਿਆਂਗੇ, ਕਰਾ ਦਿਆਂਗੇ। ਪਰ ਤੁਸੀਂ ਇਹ ਦੱਸੋ ਤੁਸੀਂ ਕਿੰਨਾ ਪੜ੍ਹੇ?
ਅਹ, ਦੇਖੋ ਜੀ, ਮੈਂ ਸਾਢੇ ਗਿਆਰਾਂ ਪੜ੍ਹ ਗਿਆ ਸੀ।
ਜੇ ਅੱਧਾ ਹੋਰ ਪੜ੍ਹ ਲੈਂਦੇ ਪੂਰੇ ਬਾਰਾਂ ਨਹੀਂ ਹੋ ਜਾਂਦੇ?
ਮੈਂ ਕਰ ਲੈਣੇ ਸੀ ਭਾਜੀ, ਮੈਂ ਕਰ ਲੈਣੇ ਸੀ, ਪਰ ਦੱਸ ਕੇ ਨਾ ਘਰ ਦੀਆਂ ਮਜਬੂਰੀਆਂ,
ਓ ਮਜਬੂਰੀ ਵੀ ਮਾਰ ਜਾਂਦੀ ਹੈ। ਤੇ ਤੁਸੀਂ ਕੰਮ ਕੀ ਕਰਦੇ ਹੋ ਵੀਰੇ?
ਕੰਮ ਜਿਹੜਾ ਮਿਲ ਜਾਵੇ ਉਹੀ ਕਰ ਲਈਦਾ ਜੀ।
ਆਲਰਾਊਂਡਰ ਹੋ, ਮਲਟੀ ਟੈਲੈਂਟਡ, ਦੇਖਣ ਨੂੰ ਲੱਗ ਰਹੇ ਸੀ। ਹੋਰ ਦੱਸੋ ਕਿੱਦਾਂ ਦੀ ਕੁੜੀ ਚਾਹੀਦੀ ਹੈ?
ਕੁੜੀ ਸੋਹਣੀ ਹੋਵੇ, ਸੁਨੱਖੀ ਹੋਵੇ, ਲੰਬੀ ਲੰਜੀ ਹੋਵੇ, ਮੇਰੇ ਨਾਲ ਖੜੀ ਚੱਜਦੀ ਹੋਵੇ।
ਓ ਬਾਈ ਬਾਈ ਮੇਰੀ ਗੱਲ ਸੁਣੋ, ਪਹਿਲਾਂ ਮੈਂ ਆਇਆ, ਮੇਰਾ ਕੰਮ ਨਿਬੇੜੋ, ਠੀਕ ਹੈ ਜੀ?
ਅਹ, ਤੈਨੂੰ ਕਿੰਨੇ ਸਾਲ ਹੋ ਗਏ ਰਿਸ਼ਤਾ ਲੱਭਦੇ ਨੂੰ?
ਤਿੰਨ ਚਾਰ ਸਾਲ।
ਇਹ ਦੋ ਸਾਲ ਹੋਰ ਖੜ ਜਾਏਗਾ, ਤੈਨੂੰ ਕੋਈ ਫਰਕ ਪੈਣਾ?
ਵੀਰੇ ਫਰਕ ਪੈਂਦਾ ਹੈ, ਮੇਰੇ ਬੱਚਿਆਂ ਦੀ ਪ- ਪੜ੍ਹਾਈ ਲੇਟ ਹੋ ਰਹੀ ਹੈ।
ਭਾਜੀ ਇਹ ਤਾਂ ਰਿਸ਼ਤਾ ਲੱਭ ਰਹੇ ਸੀ, ਅਹ, ਦੂਜੇ ਵਿਆਹ ਦੀ ਗੱਲ ਕਰ ਰਹੇ ਨੇ ਇਹ।
ਉਹ ਵੀਰੇ ਹਾਲੇ ਤਾਂ ਪਹਿਲਾਂ ਨਹੀਂ ਹੋਇਆ, ਪਹਿਲੀ ਵਿਆਹ ਦੀ ਗੱਲ ਕਰਦਾ।
ਉਹ ਭਾਜੀ ਤੁਸੀਂ ਠੰਡੇ ਰਹੋ, ਗੱਲ ਤਾਂ ਸੁਣੋ ਨਾ।
ਉਹ ਵੀਰੇ ਕਮਾਲ ਕਰਦੇ ਹੋ ਤੁਸੀਂ ਯਾਰ, ਚਾਰ ਚੌਥਾ ਪੰਜਵਾਂ ਗੇੜਾ ਭਾਈ ਸਾਹਿਬ ਤੁਹਾਡੇ ਕੋਲ। ਮੈਂ ਚੱਲਿਆ, ਤੁਸੀਂ ਬਣਾਇਆ ਪਾਗਲ ਮੇਰਾ ਯਾਰ।
ਉਹ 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 ਬਈ
ਹੈਲੋ, ਉਹ ਕਿਹੜੇ ਜਵਾਕਾਂ ਦੀ ਗੱਲ ਕਰਦਾ ਬਾਈ? ਉਹ ਹੈਲੋ, ਆ ਕਿਹੜੇ ਕਿਹੜੀ ਗੱਲ ਕਰਦਾ ਇਹ ਜਵਾਕਾਂ ਦੀ?
ਉਹ ਭਾਜੀ ਫਿਊਚਰ ਦੀ ਗੱਲ ਕਰ ਰਹੇ ਭਾਜੀ।
ਹੱਦ ਹੈ ਯਾਰ।
ਨਹੀਂ ਕੋਈ ਨਹੀਂ, ਆ ਜਾਣਗੇ, ਆਪਣੇ ਹੀ ਕਲਾਇੰਟ ਨੇ ਪੁਰਾਣੇ, ਕੋਈ ਚੱਕਰ ਨਹੀਂ। ਤੁਸੀਂ ਹੁਣ ਗੱਲ ਦੱਸੋ ਜੀ।
ਅਹ, ਭਾਜੀ ਪੱਗ ਬਹੁਤ ਸੋਹਣੀ ਪਾਉਂਦੇ ਹੋ ਤੁਸੀਂ।
ਪੱਗ ਤਾਂ ਜੀ ਮੈਂ ਨਿੱਕ ਨੂੰ ਦੇਖ ਕੇ ਸ਼ੁਰੂ ਕਰਦਾ ਜੀ, ਤੇ ਆਖਰਲੀ ਲੜ ਤੱਕ ਹਾਰ ਵੀ ਸੰਘੇ ਵਾਲੀ ਹੋ ਜਾਂਦੀ ਹੈ ਜੀ।
ਤਾਂ ਹੀ ਤਾਂ ਹੀ ਮੈਂ ਕਿਹਾ ਵੀ ਤੂੰ ਜੱਚਦੀ ਕਾਹਤੇ ਆ ਤੁਹਾਡੇ ਤੇ। ਤੇ ਆ ਦੇਖ,
ਅਹ ਤੁਸੀਂ ਹੁਣ ਭਾਜੀ ਇਹ ਦੱਸੋ ਵੀ ਕੁੜੀ ਕਿੱਥੋਂ ਦੀ ਚਾਹੀਦੀ ਆਪਾਂ ਨੂੰ? ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਬੰਗਾਲ ਜਾਂ ਯੂਪੀ, ਬਿਹਾਰ ਜਾਂ ਪੰਜਾਬ?
ਦੇਖੋ ਕੁੜੀ ਤਾਂ ਇੰਡੀਆ ਦੀ ਵੀ ਚੱਲ ਜੂਗੀ, ਬਸ ਤੁਹਾਨੂੰ ਦੱਸਿਆ ਨਾ ਵੀ ਸੋਹਣੀ ਸੁਨੱਖੀ ਹੋਵੇ ਤੇ ਜੱਚਦੀ ਹੋਵੇ।
ਓਕੇ।
ਭਾਜੀ ਪ੍ਰੋਫਾਈਲਾਂ ਤਾਂ ਦਿਖਾਓ ਕੁੜੀਆਂ ਦੀਆਂ।
ਹਾਂਜੀ, ਜ਼ਰੂਰ ਜ਼ਰੂਰ, ਕੁੜੀ ਦੀ ਪ੍ਰੋਫਾਈਲ ਵੀ ਦਿਖਾਵਾਂਗੇ, ਬਾਇਓ ਡਾਟਾ ਤੇ ਤੁਹਾਨੂੰ ਪਸੰਦ ਵੀ ਕਰਾਵਾਂਗੇ, ਅਹ ਪਰ ਉਸ ਤੋਂ ਪਹਿਲਾਂ ਇੱਕ ਗੱਲ, ਅਹ ਤੁਹਾਨੂੰ ਕੁਝ ਐਡਵਾਂਸ ਦੇਣਾ ਪਊ।
ਅਹ ਭਾਜੀ ਐਡਵਾਂਸ ਛੱਡੋ ਤੁਸੀਂ, ਤੁਹਾਨੂੰ ਫੁੱਲ ਪੇਮੈਂਟ ਕਰ ਦਿਆਂਗੇ ਆਪਾਂ, ਕਿਉਂਕਿ ਪਾਪਾ ਜੀ ਨੇ ਕਿਹਾ ਵੀ ਐਡਵਾਂਸ ਨਹੀਂ ਦੇਣਾ। ਐਡਵਾਂਸ ਐਡਵਾਂਸ ਦੇ ਚੱਕਰ 'ਚ ਲੱਖਾਂ ਰੁਪਈਆ ਮਾਰਕੀਟ 'ਚ ਫਸਿਆ ਪਿਆ, ਕੋਈ ਪੈਸੇ ਮੋੜਦਾ ਹੀ ਨਹੀਂ। ਤੇ ਹੁਣ ਮੈਂ ਇਹ ਸੋਚ ਕੇ ਆਇਆ ਵੀ ਤੁਹਾਡੇ ਪੈਸੇ ਪੱਕੇ ਨੇ, ਵੱਟ ਤੇ ਪਏ ਨੇ, ਠੀਕ ਹੈ, ਉਦੋਂ ਦਸ ਹਜ਼ਾਰ ਰੁਪਈਆ ਵੱਧ ਲੈ ਲਿਓ, ਪਰ ਐਡਵਾਂਸ ਨਹੀਂ। ਬਸ ਤੁਸੀਂ ਰਿਸ਼ਤਾ ਕਰਾਓ, ਆਪਦੀ ਪੈਸੇ ਫੜੋ।
ਅਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਅਸੀਂ ਉਹ ਬੰਦੇ ਨਹੀਂ ਗੇ। ਦੇਖੋ, ਐਡਵਾਂਸ ਦਓਗੇ, ਅਸੀਂ ਭੱਜ ਨੱਠ ਕਰਾਂਗੇ, ਤੁਹਾਡੇ ਲੈਵਲ ਦੀ ਕੁੜੀ ਲੱਭਾਂਗੇ, ਖਰਚਾ ਤਾਂ ਹੁੰਦਾ ਨਾ ਵੀਰ।
ਮੈਂ ਜਮਾਂ ਹੀ ਸਮਝਦਾ, ਥੋੜੇ ਬਹੁਤੇ ਪੈਸੇ ਤੁਸੀਂ ਕੋਲੋਂ ਖਰਚ ਲਓ।
ਰਿਸ਼ਤੇ ਤਾਂ ਚਲੋ ਸਾਡੇ ਕੋਲੇ ਹੁਣ ਵੀ ਨਹੀਂ ਮੁੱਕ ਰਹੇ, ਪਰ ਤੁਸੀਂ ਉਹ ਵੱਟ ਤੋਂ ਥੋੜ੍ਹੇ ਜਿਹੇ ਪੈਸੇ ਚੱਕ ਕੇ ਸਾਨੂੰ ਦੇ ਦਿੰਦੇ।
ਭਾਜੀ ਤੁਸੀਂ ਵੀ ਖਾਨਦਾਨੀ ਬੰਦੇ ਹੋ, ਅਸੀਂ ਵੀ ਖਾਨਦਾਨੀ ਬੰਦੇ ਹਾਂ। ਉਹ ਗੱਲ ਵੱਖਰੀ ਹੈ ਮੇਰਾ ਰਿਸ਼ਤਾ ਨਹੀਂ ਹੋਇਆ, ਅਹ ਦੇਖੋ ਹੋ ਜਾਂਦਾ ਕਈ ਵਾਰੀ, ਪਰ ਪਾਪਾ ਜੀ ਨੇ ਕਿਹਾ ਵਾ ਵੀ ਐਡਵਾਂਸ ਨਹੀਂ ਦੇਣਾ। ਇਸ ਚੱਕਰ 'ਚ ਅਸੀਂ ਲੱਖਾਂ ਰੁਪਈਆ ਮਾਰਕੀਟ 'ਚ ਫਸਾਈ ਬੈਠੇ ਹਾਂ। ਭਾਜੀ ਤੁਸੀਂ ਮੇਰਾ ਰਿਸ਼ਤਾ ਕਰੋ ਤੇ ਪੈਸੇ ਚੱਕੋ।
ਹਾਂ, ਤੁਸੀਂ ਪਹਿਲਾਂ ਗਲਤ ਬੰਦਿਆਂ ਦੇ ਕੋਲੇ ਫਸੇ ਹੋਵੋਗੇ, ਪਰ ਅਸੀਂ ਉਹ ਬੰਦੇ ਨਹੀਂ ਹੈ। ਦੇਖੋ, ਤੁਹਾਨੂੰ ਥੋੜ੍ਹਾ ਬਹੁਤਾ ਤਾਂ ਦੇਣਾ ਹੀ ਪਊਗਾ, ਕਿਉਂਕਿ ਭੱਜ ਨੱਠ ਕਰਕੇ ਤੁਹਾਡੇ ਲੈਵਲ ਦੀ ਕੁੜੀ ਲੱਭਣੀ ਹੈ ਅਸੀਂ।
ਭਾਜੀ ਦੇਖੋ, ਤੁਸੀਂ ਰਿਸ਼ਤਾ ਕਰਾਓ, ਠੀਕ ਹੈ, ਤੁਹਾਡਾ ਮਾਣ ਤਾਣ ਕਰਾਂਗੇ, ਠੀਕ ਹੈ, ਇਹ ਵੀ ਪਵਾਵਾਂਗੇ, ਹਾਂ ਹਾਂ ਮੋਟੀ ਜੀ, ਠੀਕ ਹੈ, ਪਰ ਸੋਹਣਾ ਜਿਹਾ ਰਿਸ਼ਤਾ ਲੱਭ ਕੇ ਦੇ ਦਿਓ।
ਹਾਂਜੀ। ਅਹ ਠੀਕ ਹੈ।
ਮੈਨੂੰ ਤੁਹਾਡੇ 'ਤੇ ਪੂਰਾ ਭਰੋਸਾ, ਕਿਉਂਕਿ ਤੁਹਾਡੀਆਂ ਅੱਖਾਂ 'ਚ ਮੈਨੂੰ ਦਿਖ ਰਿਹਾ ਵੀ ਤੁਸੀਂ ਮੇਰੇ ਲਈ ਕੁਝ ਕਰ ਦੋਗੇ।
ਨਹੀਂ, ਬੰਦਾ ਤੂੰ ਮੈਨੂੰ ਸਮਝਦਾਰ ਲੱਗਿਆ।
ਠੀਕ ਹੈ ਜੀ, ਤੇ ਅ, ਹੱਥ ਮਿਲਾਓ, ਠੀਕ ਹੈ, ਤੇ ਫਿਰ ਅ, ਤੁਹਾਡੇ ਕੋਲ ਨੰਬਰ ਆ ਗਿਆ ਮੇਰਾ, ਤੇ ਮੈਨੂੰ ਪ੍ਰੋਫਾਈਲਾਂ ਵੀ ਦਿਖਾਇਓ, ਤੇ ਮੈਂ ਕਦੋਂ ਆਵਾਂ ਤੁਹਾਡੇ ਕੋਲੇ?
ਅਹ ਹਾਂਜੀ, ਠੀਕ ਹੈ। ਹਾਂ, ਤੁਸੀਂ ਐਂ ਕਰੋ, ਮੈਨੂੰ ਆਪਣਾ ਬਾਇਓ ਡਾਟਾ ਪਾ ਦਿਓ ਫੋਨ 'ਤੇ, ਫਿਰ ਮੈਨੂੰ ਜਿੱਦਾਂ ਹੀ ਤੁਹਾਡੇ ਕੋਈ ਅਕੋਰਡਿੰਗ ਕੁੜੀ ਆਉਂਦੀ ਹੈ ਤੇ ਮੈਂ ਤੁਹਾਨੂੰ ਭੇਜਦਾ, ਫਿਰ ਆਪਾਂ ਪ੍ਰੋਸੈਸ ਸਟਾਰਟ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ, ਡਨ ਭਾਜੀ, ਡਨ ਭਾਜੀ, ਠੀਕ ਹੈ ਜੀ।
ਹਾਂਜੀ, ਓਕੇ ਜੀ। ਬੰਦਾ ਤਾਂ ਮੈਨੂੰ ਚੰਗਾ ਲੱਗਦਾ, ਮੋਟੀ ਸਾਮੀ ਲੱਗਦੀ ਹੈ, ਮੋਟੀ ਸਾਮੀ।
ਉਹ ਸੌਰੀ ਭਾਜੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਆਹ ਮੈਨੂੰ ਪੰਜ ਸੌ ਰੁਪਇਆ ਦੇ ਦਿਓ।
ਹੈਂ?
ਪੰਜ ਸੌ ਰੁਪਈਆ ਆ ਦਿਓ ਤਾਂ ਸਹੀ, ਤੁਹਾਨੂੰ ਮੈਂ ਦੱਸਦਾ।
ਪ- ਕਾਹਦੇ ਲਈ?
ਕੋਈ ਨਹੀਂ, ਕੋਈ ਨਹੀਂ, ਘਬਰਾਓ ਨਾ। ਆ ਦੇਖੋ, ਐਕਚੁਅਲੀ ਮੇਰੀ ਗੱਡੀ ਦਾ ਤੇਲ ਮੁੱਕਣ ਵਾਲਾ ਹੈ, ਠੀਕ ਹੈ? ਤੇ ਤੁਸੀਂ ਆ ਪੰਜ ਸੌ ਰੁਪਈਆ ਆਪਣੀ ਫੁੱਲ ਪੇਮੈਂਟ ਦੇ ਵਿੱਚ ਜੋੜ ਲਿਓ, ਠੀਕ ਹੈ? ਇਸ ਬਹਾਨੇ ਕੀ ਹੈ ਕਿ ਤੁਹਾਨੂੰ ਵੀ ਯਾਦ ਰਹੂਗਾ ਕਿ ਇਸ ਮੁੰਡੇ ਦਾ ਰਿਸ਼ਤਾ ਕਰਾਉਣਾ, ਤੇ ਮੈਨੂੰ ਵੀ ਯਾਦ ਰਹੂਗਾ ਕਿ ਮੈਂ ਤੁਹਾਡਾ ਪੰਜ ਸੌ ਰੁਪਈਆ ਵੱਧ ਦੇਣਾ, ਠੀਕ ਹੈ ਜੀ? ਅ, ਆ, ਇੱਕ ਦੂਜੇ ਦੇ ਕੰਮ ਆਉਂਦੇ ਰਵਾਂਗੇ ਨਾ। ਠੀਕ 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 ਹੈ ਭਾਜੀ।